ਅੱਜ ਆਪਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸੰਗਤ ਰੂਪ ਦੇ ਵਿੱਚ ਇਕੱਠੇ ਹੋਏ ਆ ਇਸ ਜਗ੍ਹਾ ਤੇ 40 ਮੁਕਤਿਆਂ ਨੇ ਆਪ ਆਪਣਾ ਬਦਾਵਾ ਗੁਰੂ ਸਾਹਿਬ ਤੋਂ ਪੜਵਾ ਕੇ ਇਤਿਹਾਸ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਰੱਖਿਆ ਉਸ ਜਗ੍ਹਾ ਤੇ ਪੰਥ ਬਚਾਓ ਪੰਜਾਬ ਬਚਾਓ ਪੰਥਕ ਇਕੱਠ ਦੇ ਵਿੱਚ ਇਕੱਠੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਸਰਦਾਰ ਤਰਸੇਮ ਸਿੰਘ ਜੀ ਜੋ ਪਿਤਾ ਨੇ ਭਾਈ ਅਮਰਤਪਾਲ ਸਿੰਘ ਜੋ ਮੈਂਬਰ ਉਹ ਪਾਰਲੀਮੈਂਟ ਖਡੂਰ ਸਾਹਿਬ ਤੋਂ ਪੰਥਕੌਮ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਉਹਨਾਂ ਨੂੰ ਤੇ ਸਰਬਜੀਤ ਸਿੰਘ ਦੀ ਖਾਲਸਾ ਜਿਨ੍ਹਾਂ ਨੂੰ ਸਿੱਖ ਕੌਮ ਨੇ ਫਰੀਦਕੋਟ ਤੋਂ ਜਿਤਾ ਕੇ ਭੇਜਿਆ ਜਿਨ੍ਹਾਂ ਦੇ ਪਿਤਾ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਆ ਉਸ ਕੱਠ ਦੇ ਵਿੱਚ ਇਕੱਠੇ ਹੋਏ ਪ੍ਰਸਾਲੇ ਵੀਰੋ ਮੇਰੀਆਂ ਭੈਣਾਂ ਮੇਰੀਆਂ ਮਾਤਾਵਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਇੱਕ ਬੋ ਸੋਚਾਂ ਦੀ ਲੜਾਈ ਆ ਇੱਕ ਸੋਚ ਦਿੱਲੀ ਦੀ ਆ ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਭ ਢਾਉਂਦੀ ਆ ਦਿੱਲੀ ਦੀ ਸੋਚ ਤੁਹਾਡੇ ਗਲਾ 'ਚ ਟੈਰ ਪਾਉਂਦੀ ਆ ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸ਼ਾਂਹ ਹੱਤ ਦਿੰਦੀ ਆ ਦਿੱਲੀ ਦੀ ਸੋਚ ਭਾਈ ਅਮਰਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਡਿਬਰੂਗੜੀ ਜੇਲ੍ਹ ਵਿੱਚ ਪਹੁੰਚਦੀ ਆ ਦਿੱਲੀ ਦੀ ਸੋਚ ਸਾਡੇ 700 ਕਿਸਾਨਾਂ ਦੀ ਜਾਨਾਂ ਲੈ ਲੈਂਦੀ ਆ ਦਿੱਲੀ ਦੀ ਸੋਚ ਸਾਡੇ ਅਣਕੀ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ 'ਤੇ ਜ਼ੁਲਮ ਕਰਕੇ ਚੈਨਲ ਬੰਦ ਕਰਨ ਦਿੰਦੀ ਆ ਦਿੱਲੀ ਦੀ ਸੋਚ ਨੇਪਾਲ ਦਾ ਬਾਰਡਰ ਖੋਲ ਦਿੰਦੀ ਆ ਬੰਗਲਾਦੇਸ਼ ਦਾ ਬਾਰਡਰ ਖੋਲ ਦਿੰਦੀ ਆ ਦਿੱਲੀ ਦੀ ਸੋਚ ਬਾਘੇ ਦਾ ਬਾਰਡਰ ਬੰਦ ਕਰ ਦਿੰਦੀ ਆ ਦਿੱਲੀ ਦੀ ਸੋਚ ਫੇਨੀ ਵਾਲੇ ਦਾ ਸਲੇਮਾਨੀ ਕੀ ਬਾਰਡਰ ਬੰਦ ਕਰ ਦਿੰਦੀ ਆ ਦਿੱਲੀ ਦੀ ਸੋਚ ਕਿਸਾਨਾਂ ਨੂੰ ਬਾਰਡਰਾਂ ਤੇ ਰੱਖ ਦਿੰਦੀ ਆ ਦਿੱਲੀ ਦੀ ਸੋਚ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਬੰਦੀ ਸਿੰਘਾਂ ਨੂੰ ਉਹ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਆ ਦਿੱਲੀ ਦੀ ਸੋਚ ਭਾਈ ਜੁੰਦਾ ਤੇ ਭਾਈ ਸੁੱਖਾ ਨੂੰ ਫਾਸੀਆਂ ਤੇ ਲਟਕਾ ਦਿੰਦੀ ਆ ਦਿੱਲੀ ਦੀ ਸੋਚ ਪੰਥ ਨੂੰ ਵੀ ਮਾਰਨਾ ਚਾਹੁੰਦੀ ਆ ਜੋ ਮਾਰ ਨਹੀਂ ਸਕੇ ਦਿੱਲੀ ਦੀ ਸੋਚ ਪੰਥ ਤੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ ਦਿੱਲੀ ਦੀ ਸੋਚ ਪਾਣੀ ਖੋਣਾ ਚਾਹੁੰਦੀ ਆ ਦਿੱਲੀ ਦੀ ਸੋਚ ਪੰਜਾਬੀ ਕੋਨਾ ਚਾਹੁੰਦੀ ਆ ਦਿੱਲੀ ਦੀ ਸੋਚ ਪੜਾਈ ਕੋਨਾ ਚਾਹੁੰਦੀ ਆ ਦਿੱਲੀ ਦੀ ਸੋਚ ਸਾਡੇ ਪਹਿਰਾਵੇ ਨੂੰ ਕੋਨਾ ਚਾਹੁੰਦੀ ਆ ਦਿੱਲੀ ਦੀ ਸੋਚ ਸਾਡੇ ਪੁੱਤਾਂ ਨੂੰ ਕੋਨਾ ਚਾਹੁੰਦੀ ਆ ਦਿੱਲੀ ਦੀ ਸੋਚ ਐਨਐਫ ਲਾ ਕੇ ਸਾਡੇ ਤੇ ਜ਼ੁਲਮ ਕਰਨਾ ਚਾਹੁੰਦੀ ਆ ਪਰ ਦਿੱਲੀ ਯਾਦ ਰੱਖੀ ਤੇਰੇ ਤੋਂ ਨਾ ਅੱਜ ਘਬਰਾਏ ਆ ਨਾ ਕੱਲ ਘਬਰਾਏ ਆ ਦਿੱਲੀ ਦੀ ਸੋਚ ਗੁਰੂਪੀਆਂ ਤੋਂ ਬਚੋ ਬਈ ਪੰਥ ਕੁਝ ਕਹਿੰਦੇ ਹੋਰ ਕਰਦੇ ਕੁਝ ਹੋਰ ਰਾਤ ਨੂੰ ਕਿਤੇ ਆ ਦਿਨੇ ਕਿਤੇ ਆ ਪਾਰਲੀਮੈਂਟ ਦੇ ਕੁਝ ਕਹਿੰਦੇ ਆ ਰੋਡ ਤੇ ਕੁਝ ਕੁਝ ਕਹਿੰਦੇ ਆ ਤੇ ਫੇਰ ਤੁਸੀਂ ਸੋਚੋ ਬਈ ਆ ਜਿਹੜਾ ਦਰਬਾਰ ਸਾਹਿਬ ਕਿਨੇ ਢਾਇਆ ਕਿਨੇ ਢਾਇਆ ਬਈ ਗਰਾਂ ਚ ਟਾਇਰ ਕਿਨੇ ਪਾਏ ਆ ਆ ਜਿਹੜੇ ਸਾਰੇ ਸਿੰਘ ਆ ਸ਼ਹੀਦ ਕਿਨੇ ਕੀਤੇ ਆ ਇਹ ਭਾਈ ਹੋਰ ਕਿਸੇ ਨੇ ਨਹੀਂ ਕੀਤੇ ਯੂਪੀਏ ਕਿਨੇ ਲਾ ਆਵੇ ਦੱਸੋ ਯੂਪੀਏ ਵੇਖੋ ਇੱਕ ਤਾਂ ਕਹਿੰਦੇ ਇੰਡੀਆ ਸਟੇਟ ਤੋਂ ਬਚ ਕੇ ਰਹਿਣਾ ਭਗਵਾਨਤਮਨ ਦੀ ਸਰਕਾਰ ਨੇ ਲਾਤਾ ਯੂਪੀਏ ਇਹ ਭਾਈ ਯੂਪੀਏ ਇੱਕ ਤਾਂ ਕਹਿੰਦੇ ਪੁਲਿਸ ਬੜੀ ਮਾੜੀ ਆ ਕਹਨੇ ਆ ਤੇ ਯੂਪੀਪ ਯੂਪੀਏ ਲਵਾਇਆ ਕਿਹਨੇ ਆ ਦੱਸੋ ਤਾਂ ਸਹੀ ਤੇ ਫੇਰ ਭਾਈ ਵਕੀਲ ਕਿਹਨੇ ਦਿੱਤਾ ਬਈ ਦੱਸੋ ਕਿਹਨੇ ਦਿੱਤਾ ਵਕੀਲ ਕਿਹਨੇ ਦਿੱਤਾ ਫੇਰ ਭਾਈ ਪਰਖੋ ਵਕੀਲ ਦੇਣ ਵਾਲਿਆਂ ਤੋਂ ਵੀ ਪਰਖੋ ਯੂਪੀਏ ਲਵਾਉਣ ਵਾਲਿਆਂ ਤੋਂ ਵੀ ਪਰਖੋ ਇਹ ਪਰਖਣ ਦੀ ਗੱਲ ਹੈ ਫੇਰ ਮੈਂ ਤੁਹਾਨੂੰ ਕਹਿਣਾ ਇਹ ਸਟੇਜ ਤੇ ਨਵੀਂ ਪਾਰਟੀ ਦਾ ਐਲਾਨ ਹੋਣਾ ਹੈ ਮੈਨੂੰ ਕਹਿੰਦੇ ਏਕਤਾ ਚਾਹੀਦੀ ਆ ਮਾ ਕੇ ਏਕਤਾ ਕਿਹੜਾ ਜਥੇਬੰਦੀ ਆ ਬਈ ਏਕਤਾ ਜੇ ਕਰਨੀ ਆ ਜੇ ਪੰਥ ਦਾ ਭਲਾ ਚਾਹਣੇ ਹੋ ਜਦੋਂ ਪੰਥ ਨੇ ਏਕਤਾ ਖਡੂਰ ਸਾਹਿਬ ਤੇ ਜਦੋਂ ਚੋਣ ਲੜੀ ਆ ਪਹਿਲਾਂ ਤਾਂ ਕਹਿੰਦੇ ਅਮਰਤਪਾਲ ਸਿੰਘ ਲੜੀ ਨਹੀਂ ਸਕਦਾ ਫੇਰ ਕਹਿੰਦੇ ਦੀ ਕਾਗਜ਼ ਰੱਦ ਹੋ ਜਾਣਗੇ ਫੇਰ ਕਹਿੰਦੇ ਦੀ ਜਿੱਤ ਨਹੀਂ ਸਕਦਾ ਫੇਰ ਕਹਿੰਦੇ ਸੌ ਨਹੀਂ ਚੱਕ ਸਕਦਾ ਫੋਨ ਕਹਿੰਦੇ ਆ ਨਹੀਂ ਸਕਦਾ ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ ਉਹ ਬਾਹਰ ਵੀ ਆਊਗਾ ਉਹਨੂੰ ਰੋਕ ਹੀ ਨਹੀਂ ਸਕਦਾ ਤੇ ਫੇਰ ਭਾਈ ਵੀ ਜੋ ਬਾਹਰ ਵੀ ਆਊਗਾ ਆ ਕੇ ਫੇਰ ਉਹਨੇ ਕਿ ਆਲੂ ਮਟਰ ਦੀ ਤਾਂ ਗੱਲ ਕਰਨੀ ਨਹੀਂ ਉਹਨੇ ਕੌਮ ਦੀ ਗੱਲ ਕਰਨੀ ਹੈ ਉਹਨੇ ਪੰਜਾਬ ਦੀ ਗੱਲ ਕਰਨੀ ਹੈ ਉਹਨੇ ਗਲਾਮੀ ਦੀ ਗੱਲ ਕਰਨੀ ਹੈ ਉਹਨੇ ਮੀਰੀ ਪੀਰੀ ਦੀ ਗੱਲ ਕਰਨੀ ਹੈ ਅੱਜ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ ਜਿਹੜਾ ਇਕੱਠ ਹੋ ਰਿਹਾ ਇਸ ਕਾਨਫਰੰਸ ਤੇ ਪੰਥ ਦੀ ਅੱਜ ਗੱਲ ਹੋਣੀ ਹੈ ਕੌਮ ਦੀ ਗੱਲ ਹੋਣੀ ਹੈ ਵਪਾਰੀ ਦੀ ਗੱਲ ਹੋਣੀ ਹੈ ਇੱਥੇ ਪਾਣੀਆਂ ਦੀ ਗੱਲ ਹੋਣੀ ਹੈ ਇੱਥੇ ਪਹਿਰਾਵੇ ਦੀ ਗੱਲ ਹੋਣੀ ਹੈ ਇੱਥੇ ਗੁਲਾਮੀ ਗਲੋ ਲਾਉਣ ਦੀ ਗੱਲ ਹੋਣੀ ਹੈ ਇੱਥੇ ਯੋਧਿਆਂ ਦੀ ਗੱਲ ਹੋਣੀ ਹੈ ਇੱਥੇ ਵੱਡ ਖੋਲਣ ਦੀ ਗੱਲ ਹੋਣੀ ਹੈ ਪੰਜਾਬ ਨੂੰ ਬਚਾਉਣ ਦੀ ਗੱਲ ਹੋਣੀ ਹੈ ਆਓ ਇਕੱਠੇ ਹੋਈਏ ਗੱਲਾਂ ਤਾਂ ਬੜੀਆਂ ਵੱਡੀਆਂ ਐ ਅੱਜ ਮੈਂ ਤੁਹਾਨੂੰ ਕਹਿਣਾ ਚਾਹਣਾ ਉਹ ਇਕੱਠੇ ਹੋ ਜੋ ਇਕੱਠੇ ਹੋ ਕੇ ਏਕਤਾ ਤਾਂ ਕਰਤੀ ਇੱਕ ਪੱਤਰਕਾਰ ਮੈਨੂੰ ਜਸ ਗਰੇਵਾਲ ਕਹਿੰਦਾ ਕਿ ਜਸਕਰਨ ਸਿੰਘ ਜੀ ਇੱਥੇ ਰੰਗ ਕੀ ਆਉਣਗੇ ਮੈਂ ਕਿਹਾ ਭਾਈ ਸਾਹਿਬ ਰੰਗ ਤਾਂ ਗੁਰੂ ਗ੍ਰੰਥ ਸਾਹਿਬ ਨੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਨੂੰ ਰੰਗ ਤਾਂ ਉਹਨਾਂ ਨੇ ਮਹਾਰਾਜ ਨੇ ਲਿਆਇਆ ਹੈ ਅੱਜ ਤਾਂ ਭਾਈ ਇਸ ਕੱਟ ਦੇ ਵਿੱਚ ਜਿਹੜਾ ਰੰਗ ਕੌਮ ਨੇ ਦੋ ਯੋਧਿਆਂ ਚ ਭਰਿਆ ਅੱਜ ਉਸ ਰੰਗ ਨੇ ਨਾ ਖੁਸ਼ਬੂ ਦੇਣੀ ਐ ਅੱਜ ਰੰਗ ਪਾਰਟੀ ਬਣਾ ਕੇ ਖੁਸ਼ਬੂ ਦੇ ਰਿਹਾ ਇਹ ਖੁਸ਼ਬੂ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਊਗੀ ਇਹ ਖੁਸ਼ਬੂ ਪੰਜਾਬ ਦੇ ਹਰ ਇੱਕ ਵਰਗ ਨੂੰ ਦਿੱਤੇ ਜਾਊਗੀ ਸੋ ਕਬਰ ਆਉਣਾ 25 ਸਾਲ ਰਹਿ ਗਏ ਨੇ ਅਮਰਤਪਾਲ ਵੀ ਆਊਗਾ ਤੇ ਮੈਂ ਇੰਡੀਆ ਸਟੇਟ ਨੂੰ ਕਹਿਣਾ ਹੈ ਕਿ ਭਾਈ ਆਪਾਂ ਲੈ ਲੜੀਆਂ ਕੱਢੀ ਜਾਂਦੇ ਆਂ ਭਾਈ ਭਾਈ ਸਾਡੇ ਕਿਸਾਨ ਛੱਡ ਦੇ ਮੈਨੂੰ ਸਵਾਮੀਨਾਥਨ ਦੇ ਦੇ ਗੁਰੂ ਦੀ ਬਿਯਾਦੀ ਵੀ ਕਰਨ ਵਾਲੇ ਤੇ ਕਰਾਉਣ ਵਾਲੇ ਉਹ ਫੜ ਲਓ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਤੇ ਕਬਰ ਦਿਓ ਬੰਦੀ ਸਿੰਘ ਛਡਾ ਲਿਏ ਪਾਣੀ ਬਚਾ ਲਿਏ ਇੰਡੀਆਨ ਸਟੇਟ ਤੇ ਭਗਵੰਤ ਮਾਨ ਸਰਕਾਰ ਤੂੰ ਬੰਦੀ ਸਿੰਘ ਰੱਖ ਤੂੰ ਅਮਰਤਪਾਲ ਨੂੰ ਰੱਖ ਅੰਦਰ ਅਸੀਂ ਭਾਈ 2027 ਦੇ ਵਿੱਚ ਸਰਕਾਰਿਆ ਖਾਲਸਾ ਬਣਾ ਕੇ ਆਪਦੇ ਸੈਨ ਕਰਕੇ ਸਾਰਿਆਂ ਨੂੰ ਬੱਢਾਂਗੇ ਤੇ ਪੰਜਾਬ ਤੇ ਪੰਥ ਨੂੰ ਬਚਾ ਕੇ ਆਪਾਂ ਨਵਾਂ ਇਤਿਹਾਸ ਸਿਰਜਾਂਗੇ ਆਓ ਆਪਾਂ ਨਾਰੇ ਲਾਈਏ 2027 ਸਰਕਾਰਿਆ ਖਾਲਸਾ ਸਰਕਾਰਿਆ ਖਾਲਸਾ ਸਰਕਾਰਿਆ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ Vai guru ji